ਕਿਸਾਨ ਦੇ ਨਾਲ ਵੱਜੀ ਤਿੰਨ ਕਰੋੜ ਬਹੱਤਰ ਲੱਖ ਚੁਰਾਸੀ ਹਜ਼ਾਰ ਦੀ ਠੱਗੀ। ਕਿਸਾਨ ਨੇ ਇੱਕ ਕੰਪਨੀ ਦੇ ਵਿੱਚ ਇਨਵੈਸਟ ਕੀਤੇ ਸੀ ਕਰੋੜਾਂ ਰੁਪਏ। ਕਿਸਾਨ ਨੂੰ ਤਿੰਨ ਗੁਣਾ ਮੁਨਾਫਾ ਹੋਣ ਦੇ ਦਿਖਾਏ ਸੁਪਨੇ। ਕੁੜੀ ਨੇ ਟੈਲੀਗ੍ਰਾਮ ਤੇ ਕੀਤਾ ਸੀ ਕਿਸਾਨ ਨੂੰ ਮੈਸੇਜ। ਦਰਅਸਲ ਇਹ ਠੱਗੀ ਦਾ ਜਾਲ ਟੈਲੀਗ੍ਰਾਮ ਦੇ ਮਾਧਿਅਮ ਤੋਂ ਸ਼ੁਰੂ ਹੋਇਆ। ਕਿਸਾਨ ਨੂੰ ਇੱਕ ਮੈਸੇਜ ਆਇਆ। ਇੱਕ ਅਣਜਾਣ ਕੁੜੀ ਨੇ ਉਸ ਨੂੰ ਫੋਰੈਕਸ ਟ੍ਰੇਡਿੰਗ ਕਰਨ ਦੇ ਲਈ ਕਿਹਾ। ਦਰਅਸਲ ਉਸ ਨੂੰ ਤਿੰਨ ਗੁਣਾ ਮੁਨਾਫੇ ਦਾ ਵਾਅਦਾ ਕਰਕੇ ਲੁਭਾਇਆ ਗਿਆ, ਜਿਸ ਤੋਂ ਬਾਅਦ ਉਸ ਦਾ ਟ੍ਰੇਡਿੰਗ ਖਾਤਾ ਖੋਲ੍ਹ ਦਿੱਤਾ। ਇਸ ਖਾਤੇ ਰਾਹੀਂ ਲੈਣ ਦੇਣ ਸ਼ੁਰੂ ਹੋ ਗਿਆ। ਖੰਨਾ ਦੇ ਮਾਛੀਵਾੜਾ ਸਾਹਿਬ ਦੇ ਰਹਿਣ ਵਾਲੇ ਇੱਕ ਕਿਸਾਨ ਦਾ ਪਹਿਲਾਂ ਭਰੋਸਾ ਜਿੱਤਿਆ ਗਿਆ। ਪਹਿਲਾਂ ਉਸਨੇ ਚਾਲੀ ਹਜ਼ਾਰ ਇਨਵੈਸਟ ਕੀਤੇ, ਫਿਰ ਜਦੋਂ ਪੈਸਾ ਵੱਧ ਕੇ ਆਇਆ ਤਾਂ ਉਸ ਨੂੰ ਵਿਸ਼ਵਾਸ ਹੋ ਗਿਆ। ਫਿਰ ਕੀ ਸੀ, ਕਿਸਾਨ ਕੰਪਨੀ ਦੇ ਵਿੱਚ ਪੈਸੇ ਇਨਵੈਸਟ ਕਰਦਾ ਗਿਆ ਤੇ ਠੱਗੀ ਦਾ ਸ਼ਿਕਾਰ ਹੁੰਦਾ ਗਿਆ। ਜਦੋਂ ਕਿਸਾਨ ਨੂੰ ਸ਼ੱਕ ਹੋਇਆ ਤਾਂ ਉਸਨੇ ਪੁਲਿਸ ਦੇ ਕੋਲ ਜਾ ਕੇ ਸ਼ਿਕਾਇਤ ਦਰਜ ਕਰਵਾਈ। ਹੁਣ ਇਸ ਮਾਮਲੇ ਦੇ ਵਿੱਚ ਖੰਨਾ ਦੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਹੈ। ਪੁਲਿਸ ਤਕਨੀਕੀ ਤਰੀਕਿਆਂ ਦੀ ਵਰਤੋਂ ਕਰਕੇ ਇਸ ਮਾਮਲੇ ਨੂੰ ਸੁਲਝਾਉਣ ਦੇ ਯਤਨ ਕਰ ਰਹੀ ਹੈ। ਸ਼ਿਕਾਇਤਕਰਤਾ ਦੇ ਅਨੁਸਾਰ ਫੋਰੈਕਸ ਟ੍ਰੇਡਿੰਗ ਦੇ ਨਾਮ ਤੇ ਖੋਲ੍ਹੇ ਗਏ ਖਾਤੇ ਦੇ ਵਿੱਚ ਅਠਾਰਾਂ ਦਸੰਬਰ ਦੋ ਹਜ਼ਾਰ ਚੌਵੀ ਤੱਕ ਵੱਖ-ਵੱਖ ਤਰੀਕਾਂ ਤੇ ਉਸ ਤੋਂ ਕੁੱਲ ਇੱਕ ਕਰੋੜ ਚਾਰ ਲੱਖ ਚੁਤਾਲੀ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਟ੍ਰਾਂਸਫਰ ਕਰਵਾਏ ਗਏ। ਉਸ ਤੋਂ ਬਾਅਦ ਉਸ ਨੂੰ ਕਾਰੋਬਾਰ ਦੇ ਵਿੱਚ ਮੁਨਾਫਾ ਦਿਖਾਇਆ ਗਿਆ। ਉਸ ਨੇ ਟ੍ਰੇਡਿੰਗ ਖਾਤੇ ਦੇ ਵਿੱਚ ਤਿੰਨ ਕਰੋੜ ਤੋਂ ਵੱਧ ਰੁਪਏ ਦਿਖਾਈ ਦਿੱਤੇ। ਉਸ ਨੂੰ ਲੱਗਾ ਕਿ ਕਾਰੋਬਾਰ ਸੁਚਾਰੂ ਢੰਗ ਦੇ ਨਾਲ ਚੱਲ ਰਿਹਾ ਅਤੇ ਉਸ ਨੂੰ ਮੁਨਾਫਾ ਹੋ ਰਿਹਾ। ਜਦੋਂ ਉਸਨੇ ਇਹ ਰਕਮ ਕਢਵਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਅਜਿਹਾ ਕਰਨ ਦੇ ਵਿੱਚ ਸਫਲਤਾ ਹਾਸਲ ਨਹੀਂ ਹੋਈ। ਪੈਸੇ ਕਢਵਾਉਣ ਦੇ ਲਈ ਉਸ ਤੋਂ ਚੌਵੀ ਲੱਖ ਰੁਪਏ ਦਾ ਟੈਕਸ ਜਮ੍ਹਾਂ ਕਰਵਾਉਣ ਦੀ ਗੱਲ ਆਖੀ ਗਈ। ਫਿਰ ਉਸਨੇ ਉਹ ਟੈਕਸ ਵੀ ਜਮ੍ਹਾਂ ਕਰਵਾ ਦਿੱਤਾ। ਜਦੋਂ ਉਸਨੇ ਚੌਵੀ ਲੱਖ ਰੁਪਏ ਟੈਕਸ ਵਜੋਂ ਜਮ੍ਹਾਂ ਕਰਵਾਉਣ ਤੋਂ ਬਾਅਦ ਪੈਸੇ ਕਢਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਦੱਸਿਆ ਗਿਆ ਕਿ ਖਾਤਾ ਫਰੀਜ਼ ਕਰ ਦਿੱਤਾ ਗਿਆ, ਕਿਉਂਕਿ ਇਹ ਰਕਮ ਇੱਕ ਕਰੋੜ ਤੋਂ ਵੱਧ ਸੀ, ਜਿਸ ਲਈ ਹੁਣ ਅੱਸੀ ਲੱਖ ਰੁਪਏ ਹੋਰ ਦੇਣੇ ਪੈਣਗੇ। ਆਪਣੀ ਪਹਿਲੀ ਰਕਮ ਬਚਾਉਣ ਦੇ ਇਰਾਦੇ ਦੇ ਨਾਲ ਉਸਨੇ ਸਾਈਬਰ ਧੋਖਾਧੜੀ ਕਰਨ ਵਾਲਿਆਂ ਦੇ ਨਿਰਦੇਸ਼ਾਂ ਦੇ ਅਨੁਸਾਰ ਹੋਰ ਪੈਸੇ ਜਮ੍ਹਾਂ ਕਰਵਾ ਦਿੱਤੇ। ਇਸ ਤਰ੍ਹਾਂ ਦਸ ਫਰਵਰੀ ਦੋ ਹਜ਼ਾਰ ਪੱਚੀ ਤੱਕ ਉਸਨੇ ਕੁੱਲ ਤਿੰਨ ਕਰੋੜ ਬਹੱਤਰ ਲੱਖ ਚੁਰਾਸੀ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਵੱਖ-ਵੱਖ ਖਾਤਿਆਂ ਦੇ ਵਿੱਚ ਟ੍ਰਾਂਸਫਰ ਕੀਤੇ। ਬਾਅਦ ਵਿੱਚ ਉਸ ਨੂੰ ਅਹਿਸਾਸ ਹੋਇਆ ਕਿ ਇਹ ਧੋਖਾਧੜੀ ਦਾ ਸ਼ਿਕਾਰ ਹੋ ਗਿਆ। ਉਸਨੇ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਹੈ। ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਇੰਚਾਰਜ ਇੰਸਪੈਕਟਰ ਗੁਰਪ੍ਰਤਾਪ ਸਿੰਘ ਨੇ ਦੱਸਿਆ ਕਿ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਮਾਮਲੇ ਦਾ ਪਤਾ ਲਗਾਉਣ ਅਤੇ ਮੁਲਜ਼ਮਾਂ ਦੀ ਪਛਾਣ ਕਰਨ ਦੇ ਲਈ ਸ਼ਿਕਾਇਤਕਰਤਾ ਦੇ ਪੈਸੇ ਵਾਪਸ ਦਿਵਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਸੋ ਪਹਿਲਾਂ ਇਸ ਲੜਕੀ ਦੇ ਵੱਲੋਂ ਫੇਸਬੁੱਕ ਤੇ ਟਰਾਈ ਕੀਤਾ ਗਿਆ, ਉਦੋਂ ਜਦੋਂ ਕਿਸਾਨ ਨਹੀਂ ਮੰਨਿਆ ਤਾਂ ਫਿਰ ਟੈਲੀਗ੍ਰਾਮ ਦੇ ਮਾਧਿਅਮ ਦੇ ਰਾਹੀਂ ਉਸ ਨੂੰ ਮੈਸੇਜ ਭੇਜਿਆ ਗਿਆ। ਇਸ ਤਰੀਕੇ ਦੇ ਨਾਲ ਹੌਲੀ-ਹੌਲੀ ਕਿਸਾਨ ਆਪਣੇ ਕਰੋੜਾਂ ਰੁਪਏ ਗਵਾ ਚੁੱਕਿਆ, ਠੱਗੀ ਦਾ ਸ਼ਿਕਾਰ ਹੋਇਆ। ਕੁੱਲ ਮਿਲਾ ਕੇ ਇਸ ਕਿਸਾਨ ਦੇ ਨਾਲ ਤਿੰਨ ਕਰੋੜ ਬਹੱਤਰ ਲੱਖ ਚੁਰਾਸੀ ਹਜ਼ਾਰ ਦੀ ਠੱਗੀ ਹੋਈ ਹੈ।
ਇਹ ਸੰਜੀਵ ਪਾਂਧੀ ਨੇ, ਮਾਛੀਵਾੜਾ ਸਾਹਿਬ ਦੇ ਰਹਿਣ ਵਾਲੇ। ਇਹਨਾਂ ਨੂੰ ਫੇਸਬੁੱਕ ਤੇ ਕੰਟੈਕਟ ਕੀਤਾ ਕਿਸੇ ਲੜਕੀ ਨੇ, ਸੁਨੈਨਾ ਗੁਪਤਾ ਨੇ, ਵੀ ਮੈਂ ਕੋਈ ਪ੍ਰਾਪਰਟੀ ਖਰੀਦਣੀ ਹੈ ਚੰਡੀਗੜ੍ਹ ਦੇ ਵਿੱਚ, ਵੀ ਤੁਸੀਂ ਮੇਰੀ ਹੈਲਪ ਕਰੋ। ਇਹ ਕਹਿੰਦੇ ਵੀ ਮੈਂ ਪ੍ਰਾਪਰਟੀ ਡੀਲਿੰਗ ਦਾ ਹੁਣ ਕੰਮ ਨਹੀਂ ਕਰਦਾ। ਉਸ ਤੋਂ ਬਾਅਦ ਉਸੇ ਲੜਕੀ ਨੇ ਇਹਨੂੰ ਟੈਲੀਗ੍ਰਾਮ ਤੇ ਕੰਟੈਕਟ ਕੀਤਾ ਵੀ ਸਾਡੀ ਇੱਕ ਇਨਵੈਸਟਮੈਂਟ ਕੰਪਨੀ ਕੰਪਨੀ ਹੈ ਐਡਮਿਰਲ ਮਾਰਕੀਟਿੰਗ ਗਲੋਬਲ ਲਿਮਟਿਡ, ਵੀ ਤੁਸੀਂ ਇਹਦੇ ਵਿੱਚ ਇਨਵੈਸਟਮੈਂਟ ਕਰੋ, ਤੁਹਾਨੂੰ ਕਈ ਗੁਣਾ ਜ਼ਿਆਦਾ ਇਹਦੇ ਵਿੱਚ ਪ੍ਰੋਫਿਟ ਮਿਲੂਗਾ। ਤਾਂ ਜਿਹੜੇ ਸੰਜੀਵ ਪਾਂਧੀ ਨੇ ਪਹਿਲੀ ਵਾਰ ਤਿੰਨ ਸੱਤ ਨੌ ਦੋ ਹਜ਼ਾਰ ਚੌਵੀ ਨੂੰ ਚਾਲੀ ਹਜ਼ਾਰ ਰੁਪਇਆ ਜਮ੍ਹਾਂ ਕਰਵਾਇਆ ਅਤੇ ਦਸ ਸੱਤ ਨੂੰ ਉਹਦੇ ਅਕਾਊਂਟ ਵਿੱਚ ਚਾਰ ਹਜ਼ਾਰ ਛੇ ਸੌ ਤਰੇਹਠ ਰੁਪਏ ਦਾ ਪ੍ਰੋਫਿਟ ਦਿਖਿਆ। ਫਿਰ ਉਹਨੂੰ ਉਹਦਾ ਵਿਸ਼ਵਾਸ ਹੋ ਗਿਆ। ਫਿਰ ਇਹ ਡਿਫਰੈਂਟ ਡਿਫਰੈਂਟ ਡੇਟਸ 'ਤੇ ਇਨਵੈਸਟਮੈਂਟ ਕਰਦਾ ਰਿਹਾ ਅਤੇ ਇਹਨੇ ਅਠਾਰਾਂ ਬਾਰਾਂ ਚੌਵੀ ਤੱਕ ਇੱਕ ਕਰੋੜ ਚਾਰ ਲੱਖ ਚੁਤਾਲੀ ਹਜ਼ਾਰ ਰੁਪਏ ਇਨਵੈਸਟ ਕਰਤੇ ਅਤੇ ਇਹਦਾ ਟਰੇਡਿੰਗ ਦੇ ਵਿੱਚ ਬੈਲੈਂਸ ਸ਼ੋ ਹੋ ਰਿਹਾ ਸੀ ਤਿੰਨ ਲੱਖ ਛਿਆਹਠ ਦੇ ਕਰੀਬ, ਯਾਨੀ ਉਹਨੂੰ ਕਰੀਬ ਦੋ ਕਰੋੜ ਦਾ ਪ੍ਰੋਫਿਟ ਦਿਖਿਆ। ਅਤੇ ਜਦੋਂ ਇਹਨੇ ਚਾਹਿਆ ਵੀ ਮੈਂ ਪ੍ਰੋਫਿਟ ਨੂੰ ਵਿਡਰਾਅ ਕਰਕੇ ਆਪਣੇ ਅਕਾਊਂਟ 'ਚ ਆਵਾਂ, ਤਾਂ ਉਹਨਾਂ ਨੇ ਇਹ ਡਿਮਾਂਡ ਕੀਤੀ ਵੀ ਤੁਹਾਡਾ ਇਹਦਾ ਟੈਕਸ ਲੱਗੂਗਾ ਚੌਵੀ ਲੱਖ ਰੁਪਇਆ। ਇਹਨੇ ਫਿਰ ਚੌਵੀ ਲੱਖ ਵੀ ਜਮ੍ਹਾਂ ਕਰਵਾ ਤਾ। ਅਤੇ ਫਿਰ ਉਹਨਾਂ ਨੇ ਉਸ ਲੜਕੀ ਨੇ ਡਿਮਾਂਡ ਕੀਤੀ, ਕੰਪਨੀ ਵੱਲੋਂ ਡਿਮਾਂਡ ਹੋਈ ਵੀ ਤੁਹਾਡਾ ਇਹ ਪ੍ਰੀਮੀਅਮ ਅਕਾਊਂਟ ਹੈ, ਇੱਕ ਇੱਕ ਕਰੋੜ ਤੋਂ ਉੱਪਰ ਦਾ ਅਮਾਊਂਟ ਆ, ਤੁਹਾਨੂੰ ਪ੍ਰੀਮੀਅਮ ਮੈਂਬਰ ਬਣਨਾ ਪੈਣਾ, ਉਹਦੀ ਫੀਸ ਹੈਗੀ ਆ ਇੱਕ ਲੱਖ ਡਾਲਰ, ਕਰੀਬ ਅੱਸੀ ਲੱਖ ਰੁਪਈਆ। ਅਤੇ ਉਹ ਵੀ ਇਹਨੇ ਜਮ੍ਹਾਂ ਕਰਵਾਤਾ। ਇਹਨੇ ਸਾਰਾ ਕੁੱਲ ਤਿੰਨ ਕਰੋੜ ਬਹੱਤਰ ਲੱਖ ਚੁਰਾਸੀ ਹਜ਼ਾਰ ਰੁਪਇਆ ਉਹਨਾਂ ਨੂੰ ਜਮ੍ਹਾਂ ਕਰਵਾਤਾ, ਪਰ ਇਹਦੇ ਪੈਸੇ ਆਪਣੇ ਅਕਾਊਂਟ 'ਚ ਟ੍ਰਾਂਸਫਰ ਹੋਏ ਨਹੀਂ ਹੈਗੇ, ਆਨਾਕਾਨੀ ਕਰਦੇ ਸੀ। ਇਹਨੂੰ ਡਾਊਟ ਹੋਇਆ ਅਤੇ ਇਹਨੇ ਕੰਪਲੇਂਟ ਕੀਤੀ ਉੱਨੀ ਤੀਹ 'ਤੇ ਅਤੇ ਉਹਦੇ 'ਤੇ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈ ਤਿੰਨ ਸੌ ਅਠਾਰਾਂ ਚਾਰ, ਜਿਹੜੀ ਪਹਿਲਾਂ ਚਾਰ ਸੌ ਵੀਹ ਹੁੰਦੀ ਸੀਗੀ ਆਈ ਪੀ ਸੀ ਅਤੇ I T act ਦੀਆਂ ਧਾਰਾਵਾਂ ਨੇ, ਅਤੇ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕੀ ਹੈ ਕੀ ਸਰ, ਇਹ ਕੰਮ ਕੀ ਕਰਦਾ ਬੰਦਾ ਜਿਹੜਾ ਇਹ?
ਇਹ ਖੇਤੀਬਾੜੀ ਦਾ ਕੰਮ ਕਰਦਾ ਸੀ, ਇਹ ਦੱਸਦਾ ਹੈ।
ਸਰ, ਕੋਈ ਪਤਾ ਲੱਗਿਆ ਵੀ ਕਿੱਥੋਂ ਇੰਨੇ ਪੈਸੇ ਲੈ ਕੇ ਆਏ ਨੇ, ਤਿੰਨ ਚਾਰ ਕਰੋੜ ਰੁਪਏ ਨੇ?
ਇਹ ਤਾਂ ਹੁਣ ਫਰਦਰ ਇਨਵੈਸਟੀਗੇਸ਼ਨ ਚੱਲੂਗੀ, ਇਹ ਸਾਰਾ ਕਲੀਅਰ ਹੋਊਗਾ ਵੀ ਕਿੱਥੋਂ ਕਿ ਉਹਦਾ ਸੋਰਸ ਆਫ ਮਨੀ ਕੀ ਸੀ ਅਤੇ ਮਨੀ ਦਾ ਰੂਟ ਕੀ ਹੈ, ਕਿੱਧਰ ਨੂੰ ਗਏ ਨੇ, ਕਿਤੇ ਵਿਡਰਾਅ ਹੋਏ ਨੇ। ਉਹ ਅੱਗੇ ਅਸੀਂ ਉਹਦਾ ਫਰੀਜ਼ਿੰਗ ਵਗੈਰਾ ਦਾ ਕੰਮ ਕਰ ਰਹੇ ਹਾਂ, ਉਹਨਾਂ ਦਾ ਮਨੀ ਟ੍ਰੇਲ 'ਤੇ ਕੰਮ ਚੱਲ ਰਿਹਾ।
ਤੇ ਇਹੋ ਜਿਹੀ ਕੋਈ ਹੋਰ ਵੀ ਕੰਪਲੇਂਟ ਆਈ ਹੈ ਸਰ?
ਨਹੀਂ, ਫਿਲਹਾਲ ਤਾਂ ਇਹ ਜੀ ਇੱਕੋ ਕੰਪਲੇਂਟ ਆਈ ਸੀ।
ਤੇ ਬਾਕੀ ਕੀ ਮੈਸੇਜ ਦੇਣਾ ਚਾਹੋਗੇ ਪਬਲਿਕ?
ਵੀ ਜਿਹੜੇ ਇਹੋ ਜਿਹੇ ਠੱਗਾਂ ਤੋਂ ਰੋਜ਼ ਲੋਕਾਂ ਦੀ ਠੱਗੀ ਵੱਜਦੀ ਹੈ?
ਇਹ ਜਿਹੜੇ ਫੇਸਬੁੱਕ 'ਤੇ ਜਿਹੜੀਆਂ ਐਡਸ ਆਉਂਦੀਆਂ ਨੇ, ਐਡਸ ਆਉਂਦੀਆਂ ਨੇ ਹਮੇਸ਼ਾ ਪੈਸੇ ਲੱਗ ਕੇ, ਉਹਦੇ ਵਿੱਚ ਉਹ ਆਪਣੇ ਐਡ ਦੇ ਉੱਤੇ ਕਿਸੇ 'ਤੇ ਯਕੀਨ ਨਹੀਂ ਕਰਨਾ ਚਾਹੀਦਾ। ਜਿਹੜੇ ਅਨਨੋਨ ਬੰਦੇ ਜਿਹਨਾਂ ਨੂੰ ਫਿਜ਼ੀਕਲੀ ਜਾਂ ਪਰਸਨਲੀ ਆਪਾਂ ਨਹੀਂ ਜਾਣਦੇ, ਕਿਸੇ ਲਾਲਚ ਵਿੱਚ ਨਹੀਂ ਆਉਣਾ ਚਾਹੀਦਾ। ਹੁਣ ਉਹਨਾਂ ਨੇ ਇਹਨੇ ਚਾਲੀ ਹਜ਼ਾਰ ਜਮ੍ਹਾਂ ਕਰਵਾਇਆ ਅਤੇ ਉਹਨਾਂ ਨੇ ਦਸ ਤਰੀਕ ਨੂੰ ਸਿਰਫ ਤਿੰਨ ਦਿਨਾਂ ਦੇ ਵਿੱਚ ਵਿੱਚ ਚਾਰ ਹਜ਼ਾਰ ਦਾ ਉਹਨੂੰ ਪ੍ਰੋਫਿਟ ਹੋ ਗਿਆ। ਉਹ ਬੰਦਾ ਵਿਸ਼ਵਾਸ 'ਚ ਆ ਗਿਆ ਅਤੇ ਉਸ ਦੇ ਨਾਲ ਹੀ ਉਹ ਚਾਲੀ ਹਜ਼ਾਰ ਤੋਂ ਕੰਮ ਸ਼ੁਰੂ ਹੋ ਕੇ ਦੇਖੋ ਕਿੱਡੀ ਵੱਡੀ ਠੱਗੀ ਵੱਜ ਗਈ। ਇਹ ਅਤੇ ਜਿਹੜੇ ਅਨਨੋਨ ਬੰ ਹੈਗੇ ਨੇ ਲਿੰਕ ਕੰਪਨੀਜ਼ ਜਾਂ ਜਿਹੜੇ ਟੈਲੀਗ੍ਰਾਮ ਤੋਂ ਜਿਨ੍ਹਾਂ ਨੂੰ ਆਪਾਂ ਟਰੈਕ ਕਰਨਾ ਕਾਫੀ ਮੁਸ਼ਕਲ ਹੈ, ਉਹਨਾਂ ਉੱਤੇ ਬਿਲਕੁਲ ਵੀ ਯਕੀਨ ਨਹੀਂ ਕਰਨਾ ਚਾਹੀਦਾ।
Thank you.